shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅੱਜ ਆਖਰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਕੀ ਵਜ੍ਹਾ ਰਹੀ ਹੈ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੇ ਅਸਤੀਫੇ ਤੋਂ ਬਾਅਦ ਅਕਾਲੀ ਦਲ ਦੀ ਦਿਸ਼ਾ ਤੇ ਦਸ਼ਾ ਕੀ ਰਹਿਣ ਵਾਲੀ ਨੇ, ਇਸ ਮਸਲੇ 'ਚ ਅਸੀਂ ਗੱਲ ਕਰਾਂਗੇ ਸੀਨੀਅਰ ਪੱਤਰਕਾਰ ਤੇ ਲੇਖਕ ਜਗਤਾਰ ਸਿੰਘ ਹੋਣਾਂ ਦੇ ਨਾਲ। ਭਾਜੀ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਅਕਾਲੀ ਦਲ ਦੀ ਦਿਸ਼ਾ ਤੇ ਦਸ਼ਾ ਕੀ ਰਹਿਣ ਵਾਲੀ ਹੈ ਜੀ?
ਇਹ ਤਾਂ ਇਹਨਾਂ ਦੀ ਪਾਰਟੀ ਜਾਂ ਰਾਦਰ ਜਨਰਲ ਹਾਊਸ ਮੀਟਿੰਗ ਸੱਦੇ ਤੇ ਉਹਦੇ ਵਿੱਚ ਸਾਰਾ ਪਾਸਟ ਪਰਫਾਰਮੈਂਸ ਤੇ ਅੱਗੇ ਫਿਊਚਰ ਕਰਨਾ ਕੀ ਹੈ।
ਜੀ। ਜੀ।
ਮਸਲਾ ਸਿਰਫ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਅਸਤੀਫੇ ਦਾ ਨਹੀਂ ਹੈ।
ਜੀ।
ਇਹ ਅਸਤੀਫਾ ਬੜੀ ਦੇਰ ਪਹਿਲਾਂ ਹੋ ਜਾਣਾ ਚਾਹੀਦਾ ਸੀ, ਕਿਉਂਕਿ ਝੁੰਦਾ ਕਮੇਟੀ ਜਦੋਂ ਪਿਛਲੀ ਇਲੈਕਸ਼ਨ ਤੋਂ ਬਾਅਦ ਝੁੰਦਾ ਕਮੇਟੀ ਬਣੀ ਸੀ 2022 ਦੀ ਇਲੈਕਸ਼ਨ ਤੋਂ ਬਾਅਦ, ਅਸੈਂਬਲੀ ਇਲੈਕਸ਼ਨ ਤੋਂ ਬਾਅਦ, ਭਾਵੇਂ ਉਹਦੀ ਰਿਪੋਰਟ ਪਬਲਿਕ ਨਹੀਂ ਹੋਈ, ਲੇਕਿਨ ਜਿਹੜੀ ਖਬਰਾਂ ਛਪਦੀਆਂ ਰਹੀਆਂ ਤੇ ਲੀਡਰ ਦੱਸਦੇ ਰਹੇ,
ਜੀ। ਜੀ ਜੀ ਜੀ।
ਉਹਦੇ ਸੀ ਕਿ ਲੀਡਰਸ਼ਿਪ ਚੇਂਜ ਕਰਨ ਦੀ ਲੋੜ ਹੈਗੀ ਆ।
ਜੀ।
ਜੇ ਉਦੋਂ ਚੇਂਜ ਕਰ ਦਿੱਤਾ ਜਾਂਦਾ, ਉਸ ਕਮੇਟੀ ਦੀ ਰਿਪੋਰਟ ਇਹਨਾਂ ਨੇ ਕਦੇ ਰਿਲੀਜ਼ ਕੀਤੀ ਹੀ ਨਹੀਂ ਅਫੀਸ਼ੀਅਲੀ, ਇਸੇ ਕਰਕੇ ਕਿਉਂਕਿ ਉਹਦੇ 'ਚ ਲੀਡਰਸ਼ਿਪ ਚੇਂਜ ਸੀ, ਅਲਟੀਮੇਟਲੀ ਇਹਨਾਂ ਨੂੰ ਰਿਜ਼ਾਈਨ ਕਰਨਾ ਪਿਆ।
ਜੀ। ਜੀ।
ਇਹ ਝੁੰਦਾ ਕਮੇਟੀ ਦੇ ਪ੍ਰੋਸੈਸ ਦਾ ਅੱਗੇ ਫਾਲੋ ਅਪ ਹੈ ਇਨ ਏ ਵੇ। ਮੈਂ ਇਹਨੂੰ ਤਨਖਾਹੀਏ ਹੋਣ ਦੇ ਨਾਲ ਸਿਰਫ ਨਹੀਂ ਜੋੜਦਾ, ਤਨਖਾਹੀਆ ਤਾਂ ਹੁਣ ਹੋਇਆ ਨਾ ਇਹ।
ਜੀ। ਅੱਛਾ ਜੀ। ਜੀ ਜੀ ਜੀ।
ਤੇ ਮਸਲਾ ਬੇਸਿਕ ਜਿਹੜਾ ਹੈ ਉਹ ਜਿਹੜਾ ਨਿਗਾਰ ਆ ਚੁੱਕਿਆ ਅਕਾਲੀ ਦਲ ਦਾ, ਉਹਨੂੰ ਪਹਿਲਾਂ ਤਾਂ ਰੋਕਣਾ ਕਿਵੇਂ ਹੈ ਤੇ ਪਾਰਟੀ ਨੂੰ ਆਪਣੇ ਪੈਰਾਂ ਤੇ ਕਿਵੇਂ ਖੜਾ ਕਰਨਾ ਹੈ, ਬੇਸਿਕ ਇਸ਼ੂ ਇਹ ਹੈ ਅੱਗੇ ਦਾ।
ਜੀ। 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 ਅੱਛਾ ਜੀ।
ਟਾਈਮ ਲੱਗਦਾ ਹੁੰਦਾ ਹੈ ਹਮੇਸ਼ਾ ਹੀ, ਨਵਾਂ ਏਜੰਡਾ ਪਾਰਟੀ ਨੂੰ ਲਿਆਉਣਾ ਪਏਗਾ, ਨਵਾਂ ਲੀਡਰ ਇਲੈਕਟ ਕਰਨਾ ਪਏਗਾ, ਲੀਡਰਸ਼ਿਪ ਨਵੀਂ, ਨਵਾਂ ਫੇਸ ਦੇਣਾ ਪਏਗਾ ਪਾਰਟੀ ਨੂੰ।
ਜੀ।
ਇਹ ਇਕੱਲੇ ਜੋ ਕੁਛ ਅੱਗੇ ਹੋਇਆ ਜਿਹਦੇ ਕਰਕੇ 2017 ਤੋਂ ਬਾਅਦ ਲਗਾਤਾਰ ਪਾਰਟੀ 'ਚ ਨਿਘਾਰ ਆਇਆ, ਉਹਦੇ ਵਿੱਚ ਇਕੱਲੇ ਪ੍ਰਕਾਸ਼ ਸਿੰਘ ਬਾਦਲ ਉਹ ਦੁਨੀਆ 'ਚ ਨਹੀਂ ਰਹੇ, ਫਿਰ ਵੀ ਗੱਲ ਕਰਨੀ ਪੈਂਦੀ ਹੈ, ਤੇ ਸੁਖਬੀਰ ਸਿੰਘ ਬਾਦਲ ਜ਼ਿੰਮੇਦਾਰ ਨਹੀਂ, ਜਿਹੜੀ ਟਾਪ ਤੇ ਲੀਡਰਸ਼ਿਪ ਹੈ, ਜਿਹੜੇ 8-10 ਸੀਗੇ ਉਹਨਾਂ 'ਚ ਜਿਹੜੇ ਉਹ ਲੋਕ ਵੀ ਸ਼ਾਮਲ ਹੈ ਜਿਹੜੇ ਹੁਣ ਸੁਧਾਰਵਾਦੀ ਹੈ,
ਜੀ। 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 ਜੀ।
ਇਹ ਸਾਰੇ ਹੀ ਸ਼ਾਮਲ ਹੈ ਉਸ ਨਿਘਾਰ ਦੇ ਵਿੱਚ।
ਜੀ।
ਸੋ ਇਕੱਲੇ ਸੁਖਬੀਰ ਸਿੰਘ ਬਾਦਲ ਦਾ ਫੇਸ ਬਦਲ ਕੇ ਗੱਲ ਨਹੀਂ ਬਣਨੀ। ਇਹ ਸਾਰਾ ਹੀ ਜਿਹੜਾ ਪੁਰਾਣੇ, ਮੈਂ ਇਹਨਾਂ ਨੂੰ ਕਹੂੰਗਾ ਜਿਹੜੇ ਟੇਂਟਡ ਹੈ, ਦਾਗੀ, ਭਾਵੇਂ ਚਾਰਜ ਕੋਈ ਨਹੀਂ ਲੇਕਿਨ ਪਾਰਟੀ ਦਾ ਨਿਘਾਰ ਆਇਆ, ਉਹਦੇ ਵਾਸਤੇ ਇਹ ਸਾਰੇ ਲੋਕ ਹੀ ਦੋਸ਼ੀ ਹੈਗੇ ਆ।
ਜੀ। ਜੀ।
ਤੇ ਇਹ ਨਵੀਂ ਲੀਡਰਸ਼ਿਪ ਲਿਆਉਣੀ ਚਾਹੀਦੀ ਹੈ, ਨਵੀਂ ਲੀਡਰਸ਼ਿਪ ਨੂੰ ਸਟੈਬਲਿਸ਼ ਹੁੰਦਿਆਂ ਟਾਈਮ ਲੱਗੇਗਾ, ਲੇਕਿਨ ਲੋਕ ਇਹਨਾਂ ਦੇ ਵਿਸ਼ਵਾਸ ਨਹੀਂ ਕਰਦੇ ਜਿਹੜੇ ਹੁਣ ਦੇ ਲੀਡਰ ਹੈ।
ਜੀ।
ਸੋ ਇਹ ਨਵੀਂ ਦਿਸ਼ਾ ਤੇ ਨਵਾਂ ਇਹਨਾਂ ਦਾ ਏਜੰਡਾ ਦੋਵਾਂ ਦੀ ਲੋੜ, ਦੋਵੇਂ ਚਾਹੀਦੇ ਪਾਰਟੀ ਨੂੰ।
ਜੀ, ਅੱਛਾ, ਇੱਕ ਹੋਰ, ਕਿਉਂਕਿ ਅਕਾਲੀ ਦਲ ਬੜਾ ਜ਼ੋਰ ਲਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਰਹਿਣ, ਬਣੇ ਰਹਿਣ, ਕਿ ਸਾਡੇ ਕੋਲ ਸੁਖਬੀਰ ਸਿੰਘ ਬਾਦਲ ਦਾ ਅਲਟਰਨੇਟਿਵ ਨਹੀਂ ਹੈ। ਸਿਆਸਤ ਦੇ ਵਿੱਚ ਪੈਸਾ ਵੀ ਚਾਹੀਦਾ, ਜਰਨੈਲੀ ਵੀ ਚਾਹੀਦੀ। ਅਕਾਲੀ ਦਲ ਨੂੰ ਉਹ ਘਾਟ ਹੋਏਗੀ ਜੀ ਸੁਖਬੀਰ ਸਿੰਘ ਬਾਦਲ ਦੀ ਜਾਂ ਪੈਸੇ ਦੀ ਜੀ?
ਅਕਾਲੀ ਦਲ ਦਾ ਤਾਂ ਬੜਾ ਸ਼ਾਨਾ ਮੱਤਿਆ ਇਤਿਹਾਸ ਹੈ। ਇਹਦੇ ਤਾਂ ਕਦੇ ਮੈਨੂੰ ਆਲਮੋਸਟ 45 ਸਾਲ ਹੋ ਗਏ ਅਕਾਲੀ ਦਲ ਨੂੰ ਕਵਰ ਕਰਦੇ ਨੂੰ, ਮੈਂ ਤਾਂ ਇਹ ਪਹਿਲੀ ਵਾਰੀ ਸੁਣਿਆ ਹੈ ਕਿ ਸਾਡਾ ਜਰਨੈਲ ਹੈ ਤੇ ਇਹਦੇ ਬਿਨਾਂ ਸਾਡੀ ਪਾਰਟੀ ਚੱਲ ਨਹੀਂ ਸਕਦੀ। ਇਹ ਤਾਂ ਕਦੇ ਹੋਇਆ ਹੀ ਨਹੀਂ ਸੀ।
ਜੀ ਜੀ
ਪਾਰਟੀ ਦੇ ਪ੍ਰਧਾਨ ਤਾਂ ਆਉਂਦੇ ਜਾਂਦੇ ਰਹੇ ਹੈ।
ਜੀ।
ਇਹ ਤਾਂ ਸਿਰਫ 1996 ਤੋਂ ਬਾਅਦ ਹੈ ਜਦੋਂ ਦਾ ਬਾਦਲ ਪਰਿਵਾਰ ਨੇ ਇਸ ਪਾਰਟੀ ਦੀ ਵਾਗਡੋਰ ਸੰਭਾਲੀ ਕਿ ਇਹ ਸਿਚੁਏਸ਼ਨ ਬਣ ਗਈ।
ਜੀ
ਪਾਰਟੀ ਦਾ ਨਿਘਾਰ ਵੀ ਇੰਨਾ ਕਦੇ ਨਹੀਂ ਹੋਇਆ, ਇਸੇ ਕਰਕੇ ਜਿਹੜੀ ਉਹ 1989 ਦੀ ਗੱਲ ਉਹ ਵੱਖਰੀ ਹੈਗੀ ਹੈ।
ਜੀ।
ਅਦਰਵਾਈਜ਼ ਨਾਰਮਲ ਸਿਚੁਏਸ਼ਨ ਦੇ ਵਿੱਚ ਪਾਰਟੀ ਇਸ ਤਰ੍ਹਾਂ ਕਦੇ ਨਹੀਂ ਡਿੱਗੀ, ਨਾ ਹੀ ਕਦੇ ਕਿਸੇ ਨੇ ਕਿਹਾ ਸੀਗਾ ਕਿ ਦੇਖੋ ਜੀ ਆ ਇਸ ਲੀਡਰ ਤੋਂ ਬਿਨਾਂ ਸਾਡਾ ਕੰਮ ਨਹੀਂ ਚੱਲ ਸਕਦਾ।
ਜੀ ਜੀ ਜੀ।
ਲੀਡਰ ਤਾਂ ਬੜੇ ਆਏ, ਬੜੇ ਔਰ ਬੜੇ ਵੱਡੇ ਵੱਡੇ ਨਾਂ ਸੀਗੇ।
ਜੀ ਜੀ।
ਕਿੱਥੇ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਤੁਸੀਂ ਲਾਓ ਨਾ ਪੁਰਾਣੇ ਲੀਡਰ ਸਾਰੇ, ਲਾਸਟ ਆਪਣੇ ਸੰਤ ਹਰਚੰਦ ਸਿੰਘ ਲੌਂਗੋਵਾਲ, ਜਗਦੇਵ ਸਿੰਘ ਤਲਵੰਡੀ, ਮੋਹਨ ਸਿੰਘ ਤੁੜ ਹਾਂਜੀ, ਕਿੰਨੇ ਵੱਡੇ ਵੱਡੇ ਲੀਡਰ ਸੀ ਤੁਸੀਂ ਦੇਖੋ ਸਾਰੇ।
ਜੀ। ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ 1996 ਦਾ, ਮਤਲਬ 1996 ਤੋਂ ਹੁਣ ਤੱਕ ਕਰੀਬ ਬਾਦਲ ਪਰਿਵਾਰ ਕੋਲ 28 ਸਾਲ ਪ੍ਰਧਾਨਗੀ ਰਹੀ ਹੈ।
ਲਗਾਤਾਰ ਰਹੀ ਹੈ, ਲਗਾਤਾਰ
ਤੇ 28 ਸਾਲ ਦੀ ਪ੍ਰਧਾਨਗੀ ਚ ਅਕਾਲੀ ਦਲ ਨੇ ਉਤਰਾਅ ਵੀ ਦੇਖੇ, ਚੜ੍ਹਾਈ ਵੀ ਦੇਖੇ, ਦੋ ਵਾਰ ਸਰਕਾਰ ਬਣਾਉਣ ਦਾ ਰਿਕਾਰਡ ਵੀ ਅਕਾਲੀ ਦਲ ਨੇ ਕਾਇਮ ਕੀਤਾ ਪੰਜਾਬ 'ਚ।
ਤਿੰਨ ਵਾਰੀ 97, ਤਿੰਨ ਵਾਰੀ ਸਰਕਾਰ ਬਣੀ,
ਨਹੀਂ, ਲਗਾਤਾਰ ਹਾਂ, ਲਗਾਤਾਰ ਲਗਾਤਾਰ ਰਿਪੀਟ ਜਿਹੜਾ
ਲਗਾਤਾਰ ਦੋ ਵਾਰੀ।
ਹਾਂਜੀ ਜੀ।
ਲੇਕਿਨ ਤੁਸੀਂ ਇੱਕ ਗੱਲ ਨੋਟ ਕਰੋ, ਜਿਹੜਾ ਵੋਟ ਬੈਂਕ ਘਟਦਾ ਜਾ ਰਿਹਾ।
ਜੀ ਜੀ ਜੀ।
1997 ਦੇ ਵਿੱਚ ਜਿਹੜੀ ਪਾਰਟੀ ਦੀ ਪੋਜੀਸ਼ਨ ਸੀ, ਜਿਸ ਮੈਂਡੇਟ ਨਾਲ ਪਾਰਟੀ ਚੋਣਾਂ ਜਿੱਤੀ ਸੀ 97 ਚ, ਉਸ ਤੋਂ ਬਾਅਦ ਲਗਾਤਾਰ ਥੱਲੇ ਘਟਿਆ।
ਜੀ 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 ਜੀ।
2002 ਚ ਪਾਰਟੀ ਹਾਰੀ,
ਜੀ
2007 ਦੇ ਵਿੱਚ ਜਿੱਤੀ।
ਜੀ।
ਬਾਹਰ ਤੁਸੀਂ ਦੇਖੋ, ਉਸ ਤੋਂ ਬਾਅਦ ਸੀਟਾਂ ਲਗਾਤਾਰ ਘਟ ਰਹੀਆਂ, ਲਗਾਤਾਰ ਹੀ।
ਜੀ ਜੀ ਜੀ। ਜੀ ਜੀ।
97 ਤੋਂ ਬਾਅਦ 97 ਦੇ ਵਿੱਚ 74 ਤੇ ਪਲੱਸ ਇੱਕ ਇੰਡੀਪੈਂਡੈਂਟ, 75 ਸੀਟਾਂ ਸੀ ਇਹਨਾਂ ਦੀ ਆਪਣੇ ਆਪ।
ਜੀ ਜੀ ਜੀ।
23 ਦੇ ਵਿੱਚੋਂ 18 ਬੀਜੇਪੀ ਅਲਾਇੰਸ ਦੇ ਵਿੱਚ।
ਜੀ ਜੀ।
ਇੰਨਾ ਮੈਂਡੇਟ ਕਦੇ ਨਹੀਂ ਸੀ ਕਿਸੇ ਨੂੰ ਮਿਲਿਆ। ਤੁਸੀਂ ਉਹਦੇ ਨਾਲ ਕੰਪੇਅਰ ਕਰੋ, ਹੁਣ ਜਦੋਂ ਆਪਣੇ 2022 ਤਿੰਨ ਸੀਟਾਂ ਰਹਿ ਗਈਆਂ, ਤੁਸੀਂ 97 ਦੇ ਨਾਲ ਕੰਪੇਅਰ ਕਰਕੇ ਦੇਖੋ ਵੀ ਉਦੋਂ 74 ਸੀਟਾਂ ਸੀ, ਹੁਣ ਤਿੰਨ ਰਹਿ ਗਈਆਂ।
ਜੀ ਜੀ। ਜੀ ਜੀ।
ਲਗਾਤਾਰ ਜਿਹੜੀ ਲੀਡਰਸ਼ਿਪ ਆ ਪਾਰਟੀ ਦੀ ਬਾਦਲ ਪਰਿਵਾਰ ਕੋਲ ਸੀ।
ਇਹ ਤੁਹਾਨੂੰ ਲੱਗਦਾ ਹੈ ਕਿ ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਜ਼ਿਆਦਾ ਦਬਾਅ ਵੱਧ ਗਿਆ ਸੀ, ਇੱਕ ਪਾਸੇ tankhaiya ਕਰਾਰ ਦਿੱਤਾ ਜਾ ਰਿਹਾ, ਸਜ਼ਾ ਭੁਗਤਣੀ ਆ, ਕਿਤੇ ਉੱਥੋਂ ਇਹ ਨਾ ਕਿ ਜਥੇਦਾਰ ਹੀ ਕਹਿ ਦੇਣ ਕਿ ਪਾਰਟੀ ਦੇ ਅਹੁਦਾ ਤੋਂ ਅਸਤੀਫਾ ਦੇਵੇ, ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣੀ ਦੇ ਗਏ ਜੀ?
ਦੇਖੋ, ਗੱਲ ਇਹ ਹੈ ਕਿ ਜਿਹੜਾ ਇਸ ਵੇਲੇ ਪਬਲਿਕ ਸੈਂਟੀਮੈਂਟ ਬਣਿਆ ਹੋਇਆ ਲਗਾਤਾਰ,
ਜੀ,
ਉਹ ਸੀ ਕਿ ਇਹ ਪਰਿਵਾਰ ਜ਼ਿੰਮੇਦਾਰ ਹੈ ਤੇ ਇਸ ਲੀਡਰਸ਼ਿਪ ਨੂੰ ਪਾਸੇ ਕੀਤਾ ਜਾਵੇ।
ਜੀ।
ਚਾਇਸ ਕੀ ਹੈ ਜਥੇਦਾਰਾਂ ਕੋਲ?
ਜੀ।
ਜਾਂ ਤਾਂ ਅਕਾਲੀ ਫੂਲਾ ਸਿੰਘ ਬਣੇ, ਰਘਵੀਰ ਜੀ, ਜਥੇਦਾਰ ਰਘਵੀਰ ਸਿੰਘ ਤੇ ਜਾਂ ਗਿਆਨੀ ਗੁਰਬਚਨ ਸਿੰਘ ਬਣੇ।
ਜੀ, ਜੀ।
ਵਿੱਚ ਦਾ ਰਸਤਾ ਤਾਂ ਹੈ ਹੀ ਕੋਈ ਨਹੀਂ।
ਜੀ ਜੀ।
ਜਦੋਂ ਸਿਚੁਏਸ਼ਨ ਇੱਥੇ ਤੱਕ ਪਹੁੰਚ ਗਈ ਤੇ ਉਹਦੇ ਚ ਐਸਕੇਪ ਰੂਟ ਇੱਕੋ ਹੀ ਸੀ ਕਿ ਸੁਖਬੀਰ ਸਿੰਘ ਬਾਦਲ ਰਿਜ਼ਾਈਨ ਕਰੇ।
ਜੀ ਜੀ। ਜੀ ਜੀ ਜੀ।
ਤੋ ਇਹਦੇ ਨਾਲ ਜਿਹੜਾ ਸਿੱਖ ਸੰਸਥਾਵਾਂ ਦਾ ਸੰਕਟ ਸੀਗਾ ਅਕਾਲ ਤਖਤ ਦਾ, ਤੇ ਜਿਹੜਾ ਲੱਗ ਰਿਹਾ ਸੀ ਕਿ ਇਹ ਬਾਗੀ ਹੋਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਦੋਂ ਇਹ 4 ਦਿਨ ਵਿੱਚ ਜਿਸ ਦਿਨ ਇਹਨਾਂ ਦੇ ਉੱਥੇ ਕੁਰਸੀ ਟੁੱਟੀ ਹੈ ਆਪਣੇ ਅਕਾਲ ਤਖਤ ਦੇ ਦਫ਼ਤਰ ਦੇ ਵਿੱਚ, ਸੁਖਬੀਰ ਸਿੰਘ ਬਾਦਲ ਜਦੋਂ ਬੈਠਣ ਲੱਗੇ ਤੇ ਇਹਨਾਂ ਦੇ ਫ੍ਰੈਕਚਰ ਹੋ ਗਿਆ ਪੈਰ ਦੇ ਵਿੱਚ।
ਜੀ, ਜੀ ਜੀ ਜੀ।
ਜਿਹੜੀ ਉਹ ਚਿੱਠੀ ਦੇ ਕੇ ਆਏ ਸੀ, ਉਹਦੇ ਚ ਕਿਹਾ ਸੀ ਵੀ ਜਿਹੜੇ ਮੇਰੇ ਤੇ ਐਲੀਗੇਸ਼ਨ ਪਹਿਲਾਂ ਲੱਗੀਆਂ ਉਹ ਸਾਰਾ ਕੂੜ ਪ੍ਰਚਾਰ ਹੈ।
ਜੀ।
ਉਹਦੇ ਨਾਲ ਕੰਪੇਅਰ ਕਰਕੇ ਜਿਹੜੀ ਸਭ ਤੋਂ ਪਹਿਲੀ ਚਿੱਠੀ ਸੀ ਉਹਦੇ ਆਪਣੇ ਸਾਰੀ ਕੋਲ ਸਭ ਕੁਝ ਆਪਣੇ ਝੋਲੀ ਪਾ ਲਿਆ, ਲੇਕਿਨ ਜਦੋਂ ਹੁਣ ਚਿੱਠੀ ਦੇ ਕੇ ਆਏ ਕਹਿੰਦੇ ਵੀ ਕੂੜ ਪ੍ਰਚਾਰ ਹੈ।
ਜੀ ਜੀ।
ਜਿਹੜੀ ਚਿੱਠੀ ਪਹਿਲਾਂ ਦਿੱਤੀ, ਮਤਲਬ ਜਿਹੜੀ ਐਲੀਗੇਸ਼ਨ ਪਹਿਲਾਂ ਲੱਗੀਆਂ ਜਿਹਦੇ ਸਿਰ ਤੇ ਇਹਨਾਂ ਨੂੰ tankhaiya ਕਰਾ ਦਿੱਤਾ ਗਿਆ, ਇਹ ਸਾਰਾ ਕੂੜ ਸੀ, ਕੂੜ ਪ੍ਰਚਾਰ ਸੀ।
ਜੀ ਜੀ।
ਇਹਦਾ ਮਤਲਬ ਇਹਨਾਂ ਨੇ ਜਥੇਦਾਰ ਅਕਾਲ ਤਖਤ ਦਾ ਫੈਸਲਾ ਹੀ ਚੈਲੰਜ ਕਰਤਾ ਇੱਕ ਤਰੀਕੇ ਦੇ ਨਾਲ।
ਜੀ ਜੀ।
ਸੋ ਹੁਣ ਰਸਤਾ ਕੋਈ ਨਹੀਂ ਸੀਗਾ ਇਹਨਾਂ ਕੋਲ।
ਅੱਛਾ, ਸੈਕੰਡ ਜਿਹੜੇ ਅਕਾਲੀ ਦਲ ਛੱਡ ਕੇ ਗਏ ਨੇ, ਉਹਨਾਂ ਦਾ ਵੀ ਤਾਂ ਇੱਕੋ ਇੱਕ ਮਕਸਦ ਸੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਦੀ ਅਹੁਦੇ ਤੋਂ ਅਸਤੀਫਾ ਦੇਵੇ, ਉਹਨਾਂ ਦੀ ਵਾਪਸੀ ਹੋ ਸਕਦੀ ਜੀ?
ਨਹੀਂ, ਬਿਲਕੁਲ, ਉਹ ਸਾਡੇ ਅਕਾਲੀ ਦਲ ਦੇ ਵਿੱਚ ਤਾਂ ਹਮੇਸ਼ਾ ਹੁੰਦਾ ਰਿਹਾ, ਕੋਈ ਨਵੀਂ ਗੱਲ ਨਹੀਂ ਹੈ। ਦੇਖੋ ਅਕਾਲੀ ਦਲ ਦੇ ਵਿੱਚ ਸਪਲਿਟ ਹੁੰਦੀ ਰਹੀ ਹੈ, ਲੀਡਰ ਮੁੜ ਕੇ ਮਿਲਦੇ ਰਹੇ ਹੈ।
ਜੀ,
ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ
ਜੀ,
ਦੋ ਤਿੰਨ ਵਾਰੀ ਅਲੱਗ ਹੋਏ, ਮੁੜ ਕੇ ਮਿਲੇ। 79 ਚ ਪਹਿਲਾਂ ਰੌਲਾ ਪਿਆ, ਭਾਵੇਂ ਅਲੱਗ ਨਹੀਂ ਸੀ ਹੋਏ, ਲੇਕਿਨ ਰੌਲਾ ਤਾਂ ਬਹੁਤ ਤਕੜਾ ਪਿਆ ਸੀਗਾ।
ਜੀ ਜੀ। ਜੀ, ਜੀ ਜੀ।
ਹਾਂਜੀ, ਫਿਰ ਤੁਸੀਂ ਦੇਖੋ ਕਿ 94
ਜੀ
ਤੇ 96 ਚ ਆ ਕੇ ਫਿਰ ਏਕਤਾ ਹੋ ਗਈ, 99 ਫਿਰ ਅਲੱਗ ਹੋਏ, ਫਿਰ ਏਕਤਾ ਹੋ ਗਈ 2003 ਦੇ ਵਿੱਚ।
ਜੀ, ਜੀ।
ਸੋ ਇਹ ਚੱਲਦਾ ਰਿਹਾ ਲਗਾਤਾਰ ਹੀ, ਇਹ ਕੋਈ ਨਵੀਂ ਗੱਲ ਨਹੀਂ ਹੈ। ਹੁਣ ਇਕੱਠੇ ਹੋ ਜਾਣਗੇ, ਕੋਈ ਐਸੀ ਗੱਲ ਨਹੀਂ ਹੈ। ਇਹ ਇਸ ਤਰ੍ਹਾਂ ਹੀ ਅਕਾਲੀ ਸਿਆਸਤ ਚੱਲਦੀ ਰਹੀ।
ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਪ੍ਰਵਾਨ ਵੀ ਹੋ ਜਾਊਗਾ ਜੀ ਜਦੋਂ ਮਾਨੀ ਬਣ ਗਿਆ, ਹੈ ਨਾ? ਅਕਾਲੀ ਦਲ ਉੱਠਣ ਦੇ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇਣ ਨਾਲ ਅਕਾਲੀ ਦਲ ਉੱਠਣ ਦੀ ਸੰਭਾਵਨਾ ਹੈ ਜੀ?
ਹਾਂ, ਨਹੀਂ, ਇਕੱਲੇ ਅਸਤੀਫੇ ਨਾਲ ਨਹੀਂ ਉੱਠਦੀ। ਮੈਂ ਤੁਹਾਡੇ ਨਾਲ ਉਹੀ ਅਰਜ਼ ਕੀਤੀ ਵੀ ਬੈਠ ਕੇ ਅਕਾਲੀ ਦਲ ਨੂੰ ਇਹ ਤੇ ਪੂਰਾ ਵਿਚਾਰ ਕਰਨਾ ਪਏਗਾ ਵੀ ਅਸਤੀਫਾ ਤਾਂ ਹੋ ਗਿਆ, ਇਹ ਪਹਿਲਾ ਸਟੈਪ ਹੈ।
ਜੀ।
ਇਸ ਤੋਂ ਬਾਅਦ ਅਗਲਾ ਸਟੈਪ ਲੈਣਾ ਵੀ ਪਾਰਟੀ ਦੀ ਸਫਾਈ ਕਿਵੇਂ ਕਰਨੀ ਹੈ, ਸਫਾਈ ਕਰਕੇ ਨਵਾਂ ਏਜੰਡਾ ਕੀ ਲੈ ਕੇ ਆਉਣਾ ਹੈ।
ਜੀ ਜੀ।
ਲੰਬਾ ਪ੍ਰੋਸੈਸ ਹੈ, ਇਹ ਓਵਰਨਾਈਟ ਨਹੀਂ ਹੋਣਾ।
ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ, thank you.